Delight Punjab Academy ਦੇ ਉੱਤੇ ਤੁਹਾਡਾ ਇੱਕ ਵਾਰੀ ਫੇਰ ਬਹੁਤ-ਬਹੁਤ ਸਵਾਗਤ ਹੈ। ਤੁਸੀਂ ਇੱਕ ਨਿਊਜ਼ ਇਸ ਟਾਈਮ ਪੰਜਾਬ ਦੇ ਵਿੱਚ ਲਗਾਤਾਰ ਸੁਣ ਰਹੇ ਹੋਵੋਗੇ ਕਿ ਜਲੰਧਰ ਦੇ ਵਿੱਚ ਇੱਕ 13 ਸਾਲ ਦੀ ਕੁੜੀ ਦੇ ਨਾਲ ਜਬਰ ਜਨਾਹ ਕੀਤਾ ਗਿਆ, ਉਸ ਤੋਂ ਬਾਅਦ ਉਹਨੂੰ ਬਹੁਤ ਹੀ ਬੁਰੇ ਤਰੀਕੇ ਨਾਲ ਮਾਰ ਦਿੱਤਾ ਗਿਆ, ਹੈ ਨਾ। ਤੇ ਸੋਚਣ ਦੀ ਸਭ ਤੋਂ ਵੱਡੀ ਗੱਲ ਤੇ ਹੈਰਾਨੀ ਵਾਲੀ ਗੱਲ ਇਹ ਹੈਗੀ ਆ ਵੀ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਮਾਮਲਾ ਹੋਇਆ ਤੇ ਕੁੜੀ ਦੀ ਉਮਰ ਜਿਹੜੀ ਹੈਗੀ ਆ ਉਹ ਕੇਵਲ ਤੇ ਕੇਵਲ 13 ਸਾਲ ਹੈਗੀ ਆ। ਪੂਰੇ ਮੈਟਰ ਨੂੰ ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਚਲੋ, ਫੈਕਚੁਅਲ ਇਨਫੋਰਮੇਸ਼ਨ ਤਾਂ ਤੁਸੀਂ ਆਲਰੇਡੀ ਦੇਖ ਹੀ ਲਈ ਹੋਣੀ, ਬਟ ਥੋੜਾ ਜਿਹਾ ਐਨਾਲਿਟੀਕਲ ਪੁਆਇੰਟ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਪੰਜਾਬ ਦੇ ਵਿੱਚ ਐਦਾਂ ਦੇ ਮੈਟਰਸ ਤਾਂ ਕਦੇ ਨਹੀਂ ਹੁੰਦੇ ਸੀਗੇ। ਅਸੀਂ ਇੰਡੀਆ ਦੇ ਬਹੁਤ ਹੀ ਡਿਫਰੈਂਟ ਡਿਫਰੈਂਟ ਸਟੇਟ ਦੇ ਇਦਾਂ ਦੇ ਮੈਟਰਸ ਜਿਹੜੇ ਨੇ ਦੇਖੇ ਨੇ, ਡਿਸਕਸ ਵੀ ਕੀਤੇ ਨੇ, ਬਟ ਅੱਜ ਤੱਕ ਪੰਜਾਬ ਦਾ ਨਾਮ ਇਸ ਤਰ੍ਹਾਂ ਦੇ ਕੇਸਿਸ ਦੇ ਵਿੱਚ ਨਹੀਂ ਆਇਆ। ਕਿੱਦਾਂ ਦੀ ਕੰਡੀਸ਼ਨ ਇਸ ਸਮੇਂ ਪੰਜਾਬ ਦੀ ਹੈਗੀ ਆ, ਕਿੰਨਾਂ ਚੀਜ਼ਾਂ ਤੇ ਸਾਨੂੰ ਧਿਆਨ ਦੇਣ ਦੀ ਲੋੜ ਆ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਦਾਂ ਦੀਆਂ ਸਿਚੁਏਸ਼ਨਸ ਜਾਂ ਇਦਾਂ ਦੇ ਕੇਸਿਸ ਸਾਨੂੰ ਦੁਬਾਰਾ ਨਾ ਦੇਖਣੇ ਪੈਣ। ਸਭ ਤੋਂ ਪਹਿਲਾਂ ਇਸ ਮੈਟਰ ਨੂੰ ਥੋੜਾ ਜਿਹਾ ਦੇਖ ਲੈਂਦੇ ਆ। ਜਲੰਧਰ ਵਿੱਚ 13 ਸਾਲ ਕੁੜੀ ਲਾਪਤਾ ਹੋ ਗਈ ਸੀ, ਹੈਨਾ। ਲਾਪਤਾ ਹੋਣ ਤੋਂ ਬਾਅਦ ਉਸ ਦੀ ਲਾਸ਼ ਜਿਹੜੀ ਹੈਗੀ ਆ ਪੜੋਸੀ ਦੇ ਘਰ ਤੋਂ ਮਿਲੀ। ਕੁੜੀ ਆਪਣੇ ਫਰੈਂਡ ਦੇ ਘਰ ਗਈ ਸੀ, ਲੇਕਿਨ ਉੱਥੋਂ ਵਾਪਸ ਨਹੀਂ ਆਈ। ਸਭ ਤੋਂ ਇੰਪੋਰਟੈਂਟ ਚੀਜ਼ ਹੈਗੀ ਆ, ਜਿਹੜਾ ਪਰਸਨ, ਜਿਹੜਾ ਅਪਰਾਧੀ ਹੈਗਾ ਇਸ ਮੈਟਰ ਦੇ ਵਿੱਚ, ਉਹਦੀ ਜਿਹੜੀ ਹੈਗੀ ਆ ਇੱਕ ਆਪਣੀ ਇੱਕ ਕੁੜੀ ਹੈਗੀ ਆ, ਉਸਦੀ ਇੱਕ ਫਰੈਂਡ ਉਹਦੇ ਘਰੇ ਆਂਦੀ ਆ। ਕੁੜੀ ਦੀ ਉਮਰ 13 ਸਾਲ ਹੈਗੀ ਆ ਤੇ ਉਹ ਉਸ ਸਮੇਂ ਉਹਦੀ ਆਪਣੀ ਧੀ ਤੇ ਆਪਣੀ ਵਾਈਫ ਜਿਹੜੀ ਘਰ ਨਹੀਂ ਸੀ। ਤੇ ਜਦੋਂ ਕੁੜੀ ਆਂਦੀ ਹੈ 13 ਸਾਲ ਦੀ, ਉਸ ਤੋਂ ਬਾਅਦ ਜਿਹੜੀ ਹੈਗੀ ਆ ਉਹ ਵਾਪਸ ਨਹੀਂ ਜਾਂਦੀ। ਉਹ ਜੋ ਵੀ ਚੀਜ਼ਾਂ ਉਹਦੇ ਨਾਲ ਹੋਈਆਂ ਤੇ ਬਾਅਦ ਦੇ ਵਿੱਚ ਵਾਸ਼ਰੂਮ ਦੇ ਵਿੱਚ ਉਹਦੀ ਜਿਹੜੀ ਹੈਗੀ ਹੈ ਲਾਸ਼ ਮਿਲਦੀ ਹੈ। ਜਦੋਂ ਲੋਕਾਂ ਨੇ ਕੰਪਲੇਨ ਦਰਜ ਕਰਾਈ ਕਿ ਕੁੜੀ ਨਹੀਂ ਮਿਲ ਪਾ ਰਹੀ, ਹੈ ਨਾ, ਤੇ ਜਦੋਂ ਉਹਨੂੰ ਪੁੱਛਿਆ ਗਿਆ ਕਿ ਕੁੜੀ ਇੱਥੇ ਆਉਂਦੀ ਵੇਖੀ ਗਈ ਆ, ਤਾਂ ਉਹਨੇ ਪਹਿਲਾਂ ਮਨਾ ਕੀਤਾ ਵੀ ਇੱਥੇ ਨਹੀਂ ਆਈ। ਬਟ ਜਦੋਂ ਬਾਅਦ ਦੇ ਵਿੱਚ ਸੀਸੀਟੀਵੀ ਫੁਟੇਜ ਦੇਖੀ, ਉੱਥੋਂ ਪਤਾ ਲੱਗਿਆ ਕਿ ਕੁੜੀ ਇੱਧਰ ਗਈ ਤਾਂ ਹੈਗੀ ਆ, ਬਟ ਇੱਥੋਂ ਵਾਪਸ ਨਹੀਂ ਆਈ। ਜਦੋਂ ਪੜੋਸੀਆਂ ਨੇ ਅੰਦਰ ਜਾ ਕੇ ਦੇਖਿਆ ਤਾਂ ਜਾ ਕੇ ਉਸ ਕੁੜੀ ਦੀ ਲਾਸ਼ ਬਰਾਮਦ ਹੋਈ। ਫਿਰ ਉਹਨਾਂ ਨੇ ਜਿਹੜਾ ਹੈਗਾ ਆਰੋਪੀ ਨੂੰ ਮਾਰਕੁੱਟ ਕੀਤੀ ਤੇ ਨਾਲ ਹੀ ਪੁਲਿਸ ਦੇ ਹਵਾਲੇ ਕਰ ਦਿੱਤਾ, ਹੈ ਨਾ। ਪੁਲਿਸ ਨੂੰ ਕੁੜੀ ਦੀ ਸਰੀਰ ਤੇ ਵਾਇਲੈਂਸ ਦੇ ਨਿਸ਼ਾਨ ਵੀ ਮਿਲੇ ਨੇ। ਮੌਕੇ ਤੇ ਮਿਲੀਆਂ ਹਾਲਾਤਾਂ ਨੇ ਕਤਲ ਤੇ ਸ਼ੱਕੀ ਹਮਲੇ ਵੱਲ ਇਸ਼ਾਰਾ ਕੀਤਾ ਹੈਗਾ, ਹੈ ਨਾ। ਤੇ ਤੁਹਾਨੂੰ ਪਤਾ ਹੈਗਾ ਵੀ ਜਿਹੜਾ ਮੁਲਜ਼ਮ ਹੈਗਾ ਉਹਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਤੇ ਡਿਫਰੈਂਟ ਡਿਫਰੈਂਟ ਜਿਹੜੇ ਐਨਜੀਓਜ਼ ਨੇ ਖਾਸ ਕਰਕੇ ਜਾਂ ਜਿਹੜੇ ਲੋਕ ਨੇ, ਸੁਸਾਇਟੀ ਨੇ ਬਹੁਤ ਹੀ ਜ਼ਿਆਦਾ ਇਸ ਚੀਜ਼ ਨੂੰ ਲੈ ਕੇ ਵਿਰੋਧ ਦਰਸਾਇਆ ਹੈ। ਤੇ ਈਵਨ ਸਟੇਟ ਗਵਰਨਮੈਂਟ ਨੇ ਵੀ, ਖਾਸ ਕਰਕੇ ਸੀਐਮ ਨੇ ਇਹ ਗੱਲ ਕਹੀ ਹੈਗੀ ਆ ਵੀ ਉਹਨੂੰ ਸਖਤ ਤੋਂ ਸਖਤ ਸਜ਼ਾ ਜਲਦ ਤੋਂ ਜਲਦ ਦਵਾਈ ਜਾਏਗੀ ਤੇ ਇਹ ਮੈਟਰ ਜਿਹੜਾ ਹੈਗਾ ਫਾਸਟ ਟਰੈਕ ਕੋਰਟ ਦੇ ਵਿੱਚ ਹੀ ਡਿਸਕਸ ਕੀਤਾ ਜਾਵੇਗਾ, ਹੈ ਨਾ। ਤੇ ਪੁਲਿਸ ਦੀ ਲਾਪਰਵਾਹੀ ਵੀ ਇਸ ਮੈਟਰ ਦੇ ਵਿੱਚ ਦੇਖਣ ਨੂੰ ਮਿਲੀ ਆ। ਸ਼ੁਰੂ ਦੇ ਵਿੱਚ ਜਿਹੜੇ ਏਐਸਆਈ ਸੀ ਉਹਨਾਂ ਨੇ ਇਸ ਮੈਟਰ ਤੇ ਧਿਆਨ ਨਹੀਂ ਦਿੱਤਾ, ਈਵਨ ਸੀਸੀਟੀਵੀ ਫੁਟੇਜ ਵੀ ਸਮੇਂ ਤੇ ਚੈੱਕ ਨਹੀਂ ਕੀਤਾ ਗਿਆ, ਅਦਰਵਾਈਜ਼ ਸ਼ਾਇਦ ਉਸ ਕੁੜੀ ਦੀ ਜਾਨ ਬਚਾਈ ਜਾ ਸਕਦੀ ਸੀ, ਹੈ ਨਾ। ਘਰ ਦੀ ਪੂਰੀ ਤਰ੍ਹਾਂ ਤਲਾਸ਼ ਨਹੀਂ ਲਈ ਗਈ। ਇਹਨਾਂ ਚੀਜ਼ਾਂ ਨੂੰ ਲੈ ਕੇ ਇੱਕ ਗੰਭੀਰ ਲਾਪਰਵਾਹੀ ਦਾ ਮਾਮਲਾ ਵੀ ਸਾਹਮਣੇ ਆਇਆ ਹੈਗਾ। ਇਹ ਚੀਜ਼ ਜੇਕਰ ਸਿਸਟਮ ਕਰਨ ਲੱਗਦਾ ਹੈਗਾ, ਫਿਰ ਤਾਂ ਇਦਾਂ ਦੇ ਕ੍ਰਾਈਮਸ ਨੂੰ ਰੋਕਣਾ ਹੋਰ ਜ਼ਿਆਦਾ ਡਿਫਿਕਲਟ ਹੋ ਜਾਂਦਾ। ਫਿਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਦਾਂ ਦੇ ਕ੍ਰਾਈਮ ਨੂੰ ਨਹੀਂ ਰੋਕ ਸਕਦੇ ਜਦੋਂ ਤੱਕ ਸਾਡਾ ਸਿਸਟਮ ਦਰੁਸਤ ਨਾ ਹੋਵੇ।
ਗਵਰਨਮੈਂਟ ਨੂੰ ਲੈ ਕੇ ਜਿਵੇਂ ਮੈਂ ਹੁਣੇ ਤੁਹਾਨੂੰ ਕਿਹਾ ਵੀ ਪੰਜਾਬ ਦੇ ਸੀਐਮ ਨੇ ਕਿਹਾ ਵੀ ਇਹ ਬਹੁਤ ਹੀ ਅਮਾਨਵੀ ਘਟਨਾ ਹੈਗੀ ਆ, ਹੈ ਨਾ, ਕ੍ਰਾਈਮ ਅਗੇਂਸਟ ਜਿਹੜਾ ਹੈਗਾ ਹਿਊਮੈਨਿਟੀ ਦੇ ਤੌਰ ਤੇ ਵੀ ਇਸ ਨੂੰ ਕਿਹਾ ਗਿਆ। ਸਰਕਾਰ ਨੇ ਫਾਸਟ ਟਰੈਕ ਅਦਾਲਤ ਦੇ ਵਿੱਚ ਕੇਸ ਚਲਾਉਣ ਦੇ ਆਦੇਸ਼ ਦਿੱਤੇ ਨੇ। ਮੁਲਜ਼ਮ ਨੂੰ ਕੜੀ ਤੋਂ ਕੜੀ ਸਜ਼ਾ ਮਿਲੇ, ਇਸ ਬਾਰੇ ਸਪਸ਼ਟ ਹਦਾਇਤਾਂ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ ਨੇ। ਬੱਚਿਆਂ ਦੀ ਰੱਖਿਆ ਤੇ ਸੁਰੱਖਿਆ ਲਈ ਨਵੇਂ ਨਿਰਦੇਸ਼ ਵੀ ਜਾਰੀ ਹੋ ਰਹੇ ਨੇ। ਸਮਾਜਿਕ ਤੌਰ ਤੇ ਕਿੱਦਾਂ ਦੀ ਪ੍ਰਤੀਕਿਰਿਆ, ਉਹ ਵੀ ਤੁਸੀਂ ਦੇਖ ਸਕਦੇ ਹੋ। ਘਟਨਾ ਨੇ ਪੂਰੇ ਜਲੰਧਰ ਤੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਹੈਗਾ। ਲੋਕਾਂ ਵੱਲੋਂ ਨਿਆਂ ਲਈ ਮੋਰਚੇ, ਕੈਂਡਲ ਮਾਰਚ, ਪ੍ਰੋਟੈਸਟ ਕੀਤੇ ਜਾ ਰਹੇ ਨੇ। ਲੋਕਾਂ ਨੇ ਬੱਚਿਆਂ ਦੀ ਸੁਰੱਖਿਆ ਪ੍ਰਤੀ ਜ਼ਿਆਦਾ ਜਾਗਰੂਕਤਾ ਦੀ ਮੰਗ ਕੀਤੀ ਆ। ਸਮਾਜ ਨੇ ਇਸ ਘਟਨਾ ਨੂੰ ਮਨੁੱਖਤਾ ਵਿਰੁੱਧ ਜੁਰਮ ਜਿਹੜਾ ਹੈਗਾ ਦੱਸਿਆ ਹੈਗਾ। ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਸੀਗਾ ਕਿ crime against humanity, crime against women ਤਾਂ ਇਹ ਹੈਗਾ ਹੀ ਹੈਗਾ, ਬਟ ਇਹ ਮਾਨਵਤਾ ਦੇ ਵਿਰੁੱਧ ਵੀ ਅਪਰਾਧ ਹੈਗਾ। ਉਹਦਾ ਇੱਕ ਕਾਰਨ ਸਭ ਤੋਂ ਵੱਡਾ ਇਹ ਹੈਗਾ ਵੀ ਤੁਸੀਂ ਆਪ ਸੋਚ ਕੇ ਦੇਖੋ, 13 ਸਾਲ ਦੀ ਜਿਹੜੀ ਉਮਰ ਦੀ ਬੱਚੀ ਹੁੰਦੀ ਆ, ਉਹ ਇਵੇਂ ਉਹਨੂੰ ਬਿਲਕੁਲ ਬੱਚੇ ਦੇ ਤੌਰ ਤੇ ਅਸੀਂ ਸਮਝ ਸਕਦੇ ਹਾਂ, ਤੇ ਜਿਹੜਾ ਆਰੋਪੀ ਆ ਉਹਦੀ ਉਮਰ ਬਹੁਤ ਜ਼ਿਆਦਾ ਹੈ। ਇਸ ਕੰਡੀਸ਼ਨ ਦੇ ਵਿੱਚ ਤੁਸੀਂ ਸਮਝ ਸਕਦੇ ਹੋ ਵੀ ਕਿੱਦਾਂ ਦੇ ਹਾਲਾਤ ਇਸ ਸਮੇਂ ਸੁਸਾਇਟੀ ਦੇ ਹੋ ਗਏ ਨੇ। ਹੁਣ ਮੇਰਾ ਜਿਹੜਾ ਪਰਸਨਲੀ ਸਭ ਤੋਂ ਵੱਡਾ ਸਵਾਲ ਆ, ਤੇ ਈਵਨ ਤੁਸੀਂ ਆਪਣੇ ਆਪ ਨੂੰ ਵੀ ਇਹ ਗੱਲ ਪੁੱਛ ਰਹੇ ਹੋਵੋਗੇ ਵੀ ਪੰਜਾਬ ਦੇ ਵਿੱਚ ਤਾਂ ਇਦਾਂ ਦੀ ਕਦੇ ਵੀ ਘਟਨਾ ਨਹੀਂ ਡਿਸਕਸ ਕੀਤੀ। ਮੈਨੂੰ ਖੁਦ ਨੂੰ ਪੜ੍ਹਾਉਂਦੇ ਕਈ ਸਾਲ ਹੋ ਗਏ, ਮੈਂ ਬੰਗਾਲ ਦੇ ਮੈਟਰਸ ਡਿਸਕਸ ਕੀਤੇ ਨੇ, ਬਿਹਾਰ ਦੇ ਕੀਤੇ ਨੇ, ਕਲਕੱਤਾ ਦੇ, ਦਿੱਲੀ ਦੇ ਵੀ ਕੈਪੀਟਲ ਸਿਟੀ ਦੇ ਤਾਂ ਬਹੁਤ ਸਾਰੇ ਮੈਟਰ ਜਿਹੜੇ ਨੇ ਡਿਸਕਸ ਹੋਏ ਨੇ, ਪਰ ਪੰਜਾਬ ਦੇ ਵਿੱਚ ਮੈਂ ਹਮੇਸ਼ਾ ਮਾਣ ਨਾਲ ਇਹ ਗੱਲ ਕਹਿੰਦਾ ਰਿਹਾ, ਹਮੇਸ਼ਾ ਆਪਣੇ ਸਟੂਡੈਂਟਸ ਨੂੰ ਵੀ ਇਹ ਗੱਲ ਕਹਿੰਦਾ ਰਿਹਾ ਵੀ ਪੰਜਾਬ ਦੇ ਵਿੱਚ ਇਦਾਂ ਦੀਆਂ ਘਟਨਾਵਾਂ ਨਹੀਂ ਹੈਗੀਆਂ। ਈਵਨ ਪੰਜਾਬ ਤਾਂ ਉਹ ਸਟੇਟ ਹੈਗੀ ਆ ਜਿਹਦੇ ਵਿੱਚ ਅਸੀਂ ਗੱਲ ਕਰਦੇ ਹਾਂ ਵੀ ਜਦੋਂ ਮੰਨ ਲਓ ਕੋਈ ਆਪਸ ਦੇ ਵਿੱਚ ਵਾਰ ਦੀ ਸਿਚੁਏਸ਼ਨ ਵੀ ਹੈਗੀ ਆ ਜਾਂ ਕੋਈ ਸੰਪਰਦਾਇਕ ਦੰਗਾ ਹੋ ਜਾਂਦਾ ਹੈ, ਕਿਸੇ ਕਮਿਊਨਿਟੀ ਨਾਲ ਸਾਡਾ ਟਕਰਾਵ ਹੋ ਜਾਂਦਾ ਹੈ, ਉਸ ਟਾਈਮ ਪੀਰੀਅਡ ਦੇ ਵਿੱਚ ਵੀ ਅਸੀਂ ਧੀਆਂ ਦੀ ਲਾਜ ਰੱਖਣੀ ਹੈਗੀ ਆ। ਮਤਲਬ ਪੰਜਾਬ ਦੇ ਵਿੱਚ ਤਾਂ ਇਦਾਂ ਦੇ ਜਿਹੜੇ ਵੈਲਿਊ ਸਿਸਟਮ ਦੇ ਨਾਲ ਅਸੀਂ ਬਿਲਡਅਪ ਹੁੰਨੇ ਆ, ਇਦਾਂ ਦੀਆਂ ਚੀਜ਼ਾਂ ਰੱਖਦੇ ਆ ਵੀ ਕੱਲ ਨੂੰ ਸਾਡੀ ਕਿਸੇ ਧਿਰ ਨਾਲ ਲੜਾਈ ਵੀ ਆ ਤਾਂ ਵੀ ਵੂਮਨ ਨੂੰ ਵਿੱਚ ਲੈ ਕੇ ਨਹੀਂ ਆਣਾ ਹੈਗਾ, ਹਨਾ, ਔਰਤਾਂ ਤੇ ਬੱਚਿਆਂ ਨੂੰ ਵਿੱਚ ਨਹੀਂ ਲੈ ਕੇ ਆਉਣਾ। ਇਦਾਂ ਦੇ ਵੈਲਿਊ ਸਿਸਟਮ ਵਾਲੇ ਪੰਜਾਬ ਦੇ ਵਿੱਚ ਐਕਚੁਅਲ ਚ ਕੀ ਹੋ ਗਿਆ ਕਿ ਇਦਾਂ ਦੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ। ਮੈਂ ਕੁਝ ਕੁਝ ਚੀਜ਼ਾਂ ਤੁਹਾਨੂੰ ਦੱਸਦਾ, ਬਹੁਤ ਧਿਆਨ ਨਾਲ ਸਮਝਣ ਦੀ ਲੋੜ ਆ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈਗੀ ਆ ਵੀ ਅਸੀਂ ਗੁਰੂਆਂ ਦੀ ਜਿਹੜੀ ਸਾਡੀ ਸਿੱਖਿਆਵਾਂ ਨੇ ਉਹਨਾਂ ਤੋਂ ਪਿੱਛੇ ਹੋ ਗਿਆ, ਹੈ ਨਾ, ਅਸੀਂ ਹਟ ਗਏ ਆ। ਕਿਉਂ ਹਟ ਗਏ ਆ? ਗੁਰਬਾਣੀ ਤੋਂ ਜਿੰਨਾ ਅਸੀਂ ਟੁੱਟਾਂਗੇ ਓਨਾ ਹੀ ਅਸੀਂ ਵੈਲਿਊ ਸਿਸਟਮ ਤੋਂ ਦੂਰ ਜਾਵਾਂਗੇ। ਮਾਪਿਆਂ ਤੋਂ ਜਿੰਨਾ ਅਸੀਂ ਇਕੱਲੇ ਰਹਿਣ ਦੀ ਕੋਸ਼ਿਸ਼ ਕਰਾਂਗੇ, ਤੁਹਾਨੂੰ ਪਤਾ ਹੀ ਹੈਗਾ ਇਸ ਸਮੇਂ ਪੰਜਾਬ ਦੇ ਵਿੱਚ ਵੀ ਇਹ ਚੀਜ਼ਾਂ, ਇਹ ਭਾਰਤ ਦੇ ਵਿੱਚ ਤਾਂ ਹੈਗੀਆਂ ਹੀ ਹੈਗੀਆਂ ਨੇ। ਬੱਚੇ ਪ੍ਰਾਈਵੇਸੀ ਬਹੁਤ ਚਾਹੁੰਦੇ ਨੇ, ਹੈ ਨਾ, ਬੱਚਿਆਂ ਤੋਂ ਮਾਪਿਆਂ ਦਾ ਰਿਸ਼ਤਾ ਟੁੱਟ ਗਿਆ, ਮਾਪੇ ਬੱਚਿਆਂ ਤੋਂ ਦੂਰ ਰਹਿਣ ਲੱਗ ਗਏ ਨੇ। ਤੇ ਇਹਦਾ ਸਭ ਤੋਂ ਵੱਡਾ ਜਿਹੜਾ ਦੂਜਾ ਕਾਰਨ ਜਿਹੜਾ ਇਹਦੇ ਨਾਲ ਹੀ ਜੁੜਿਆ ਹੋਇਆ ਉਹ ਮੋਬਾਈਲ ਫੋਨ ਆ, ਹੈ ਨਾ। ਤੇ ਮੋਬਾਈਲ ਦੀ ਸਹੀ ਵਰਤੋਂ ਅਸੀਂ ਨਹੀਂ ਕਰਦੇ, ਹੈ ਨਾ। ਜਿਸ ਤਰੀਕੇ ਨਾਲ ਤੁਹਾਨੂੰ ਪਤਾ ਵੀ ਸੋਸ਼ਲ ਮੀਡੀਆ ਰੈਵੋਲੂਸ਼ਨ ਇਸ ਟਾਈਮ ਤੇ ਇੰਡੀਆ ਦੇ ਵਿੱਚ ਦੇਖਣ ਨੂੰ ਮਿਲ ਰਹੀ ਆ, ਤੇ ਉਸ ਰੈਵੋਲੂਸ਼ਨ ਕਰਕੇ ਬਹੁਤ ਸਾਰਾ ਜਿਹੜੀ ਅਸ਼ਲੀਲ ਸਾਮੱਗਰੀ ਆ ਉਹ ਵੀ ਫੋਨਾਂ ਦੇ ਵਿੱਚ ਅਸੀਂ ਨਾਰਮਲੀ ਦੇਖ ਸਕਦੇ ਆ, ਤੇ ਇਹਨਾਂ ਚੀਜ਼ਾਂ ਕਰਕੇ ਸਾਰਾ ਦਿਨ ਮਾਈਂਡ ਦੇ ਵਿੱਚ ਉਹ ਚੀਜ਼ਾਂ ਵਰਕ ਕਰਦੀਆਂ ਰਹਿੰਦੀਆਂ ਨੇ ਤੇ ਉਹਦਾ ਇੰਪੈਕਟ ਇਦਾਂ ਦੇ ਕ੍ਰਾਈਮ ਦੇ ਵਿੱਚ ਦੇ ਫਾਰਮ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਦਾ। ਜਦੋਂ ਅਸੀਂ ਇੱਦਾਂ ਦਾ ਮਾਹੌਲ ਬਣਾ ਕੇ ਰੱਖਦੇ ਹਾਂ ਵੀ ਸਾਡਾ ਧਿਆਨ ਗੁਰਬਾਣੀ ਵੱਲ ਹੋਵੇ, ਸਾਡਾ ਧਿਆਨ ਚੰਗੀਆਂ ਗੱਲਾਂ ਵੱਲ ਹੋਵੇ, ਸਾਡਾ ਧਿਆਨ ਪੜ੍ਹਾਈ ਵੱਲ ਹੋਵੇ, ਸਾਡਾ ਧਿਆਨ ਨੌਲੇਜ ਵੱਲ ਹੋਵੇ, ਹੈ ਨਾ। ਇੱਦਾਂ ਦੀਆਂ ਚੀਜ਼ਾਂ ਵੱਲ ਜਦੋਂ ਅਸੀਂ ਆਪ ਵੀ ਜਿਹੜੇ ਨੇ ਆਪਣੇ ਆਪ ਆਪਣਾ ਮਾਈਂਡ ਉੱਧਰ ਰੱਖਦੇ ਹਾਂ ਤੇ ਬੱਚਿਆਂ ਨੂੰ ਵੀ ਉੱਦਾਂ ਦੀਆਂ ਚੀਜ਼ਾਂ ਲਈ ਪ੍ਰਿਪੇਅਰ ਕਰਦੇ ਹਾਂ, ਤਾਂ ਸਾਡੀ ਸੁਸਾਇਟੀ ਜਿਹੜੀ ਬਣ ਕੇ ਆਉਂਦੀ ਆ ਉਹ ਬੜੀ ਵੈਲਿਊ ਸਿਸਟਮ ਨਾਲ ਅਟੈਚ ਸੁਸਾਇਟੀ ਜਿਹੜੀ ਆ ਅਸੀਂ ਉਹਨੂੰ ਦੇਖ ਸਕਦੇ ਹਾਂ। ਸਾਨੂੰ ਚੰਗੇ ਤਰੀਕੇ ਨਾਲ ਪਤਾ ਵੀ ਸਾਡੇ ਗੁਰੂਆਂ ਨੇ ਸਾਨੂੰ ਕੀ ਸਿਖਾਇਆ, ਹੈ ਨਾ। ਸਿੱਖ ਧਰਮ ਦੀ ਤਾਂ ਈਵਨ ਅਸੀਂ ਦੇਖੀਏ ਜਾਂ ਪੰਜਾਬੀ ਕੌਮ ਤਾਂ ਔਰਤਾਂ ਦੀ ਸੁਰੱਖਿਆ ਕਰਦੀ ਰਹੀ ਆ। ਪੰਜਾਬੀ ਕੌਮ ਨੇ ਨਾ ਕੇਵਲ ਆਪਣੇ ਧਰਮ ਦੀ ਔਰਤਾਂ ਦੀ ਰਾਖੀ ਕੀਤੀ ਆ, ਬਲਕਿ ਤੁਹਾਨੂੰ ਪਤਾ ਹੀ ਆ ਨਾਦਰ ਸ਼ਾਹ ਵਰਗੇ ਜਿਹੜੇ ਹਮਲਾਵਰ ਹੋਏ ਨੇ ਉਹ ਵੀ ਇਸ ਗੱਲ ਤੋਂ ਡਰਦੇ ਰਹੇ ਨੇ ਵੀ ਜਿਹੜੀ ਇਹ ਕੌਮ ਹੈਗੀ ਆ ਇਹ ਬਾਕੀ ਧਰਮਾਂ ਦੀਆਂ ਔਰਤਾਂ ਨੂੰ ਵੀ ਬਚਾਉਣ ਦੇ ਵਿੱਚ ਅੱਗੇ ਰਹੀ ਆ। ਐਦਾਂ ਦੀ ਕੌਮ ਦੇ ਵਿੱਚ ਵੀ ਜੇ ਵੈਲਿਊ ਸਿਸਟਮ ਡਾਊਨ ਜਾਏਗਾ ਤਾਂ ਸਾਨੂੰ ਮੈਨੂੰ ਲੱਗਦਾ ਹੁਣ ਟਾਈਮ ਆ ਚੁੱਕਿਆ ਵੀ ਸਾਨੂੰ ਇਸ ਚੀਜ਼ ਦੇ ਉੱਤੇ ਕੰਮ ਕਰਨ ਦੀ ਲੋੜ ਆ। ਤੇ ਮੈਨੂੰ ਲੱਗਦਾ ਕੁਝ ਹੋਰ ਕਰਨ ਦੀ ਲੋੜ ਨਹੀਂ ਹੈਗੀ। ਜੇਕਰ ਅਸੀਂ ਸਾਡੇ ਇਤਿਹਾਸ ਨੂੰ ਪੜ੍ਹੀਏ, ਬੱਚਿਆਂ ਨੂੰ ਪੜ੍ਹਾਈਏ, ਜੇਕਰ ਅਸੀਂ ਸਾਡੇ ਵੈਲਿਊ ਸਿਸਟਮ ਨੂੰ ਬੱਚਿਆਂ ਨੂੰ ਪੜ੍ਹਾਈਏ, ਜੇਕਰ ਅਸੀਂ ਸਾਡੇ ਗੁਰੂਆਂ ਦੀ ਹਿਸਟਰੀ ਤੋਂ ਸਿੱਖੀਏ, ਹੈ ਨਾ, ਉਹਨਾਂ ਦਾ ਜੀਵਨ ਅਸੀਂ ਬੱਚਿਆਂ ਨੂੰ ਪੜ੍ਹਾਈਏ, ਤਾਂ ਮੈਨੂੰ ਲੱਗਦਾ ਕੁਝ ਹੋਰ ਕਰਨ ਦੀ ਸਾਨੂੰ ਲੋੜ ਨਹੀਂ ਪੈਣੀ। ਉਹਦੇ ਨਾਲ ਹੀ ਉਹਨਾਂ ਦੀ ਜ਼ਿੰਦਗੀ ਚੇਂਜ ਹੋ ਸਕਦੀ ਹੈ। ਜਦੋਂ ਅਸੀਂ ਆਪ ਮਰਿਆਦਾ ਦੇ ਵਿੱਚ ਰਹਿਣ ਲੱਗਦੇ ਹਾਂ ਤਾਂ ਹੀ ਅਸੀਂ ਆਪਣੇ ਬੱਚਿਆਂ ਨੂੰ ਮਰਿਆਦਾ ਦੇ ਵਿੱਚ ਰੱਖ ਸਕਦੇ ਹਾਂ। ਜਦੋਂ ਅਸੀਂ ਟਾਈਮ ਕੱਢਾਂਗੇ ਉਹਨਾਂ ਲਈ ਤਾਂ ਕਰਕੇ ਬੱਚੇ ਵੀ ਸਾਡੇ ਲਈ ਟਾਈਮ ਕੱਢਣਗੇ। ਜੇ ਅਸੀਂ ਵੀ ਸਾਰਾ ਸਾਰਾ ਦਿਨ ਫੋਨ ਦੇ ਵਿੱਚ ਗਰਕ ਰਵਾਂਗੇ, ਅਸੀਂ ਬੱਚਿਆਂ ਨੂੰ ਵੀ ਨਹੀਂ ਕਹਿ ਸਕਦੇ ਤੁਸੀਂ ਫੋਨ ਛੱਡੋ। ਜੇ ਅਸੀਂ ਸਾਰਾ ਸਾਰਾ ਦਿਨ ਆਪ ਰੀਲਸ ਦੇ ਵਿੱਚ ਇਨਵੋਲਵ ਰਵਾਂਗੇ, ਅਸੀਂ ਬੱਚਿਆਂ ਨੂੰ ਨਹੀਂ ਕਹਿ ਸਕਦੇ ਵੀ ਤੁਸੀਂ ਰੀਲ ਛੱਡੋ। ਮੈਨੂੰ ਤਾਂ ਇਹ ਘਟਨਾ ਪੜ੍ਹ ਕੇ ਬੜਾ ਹੀ ਮੇਰਾ ਮਨ ਦੁਖੀ ਹੋਇਆ ਤੇ ਮੈਨੂੰ ਲੱਗਦਾ ਇਸ ਸਮੇਂ ਪੰਜਾਬ ਦੇ ਵਿੱਚ ਵੀ ਇਦਾਂ ਦੀਆਂ ਚੀਜ਼ਾਂ ਹੋ ਰਹੀਆਂ ਹੋਣਗੀਆਂ, ਪਰ ਸਾਨੂੰ ਜੇ ਅਸੀਂ ਸਮੇਂ ਸਿਰ ਚੰਗੇ ਕਦਮ ਚੁੱਕ ਸਕੀਏ ਤਾਂ ਬਹੁਤ ਚੰਗਾ ਰਹੇਗਾ। ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦੇ ਵਿੱਚ ਇਦਾਂ ਦੀ ਕੋਈ ਘਟਨਾ ਦੁਬਾਰਾ ਨਹੀਂ ਵਾਪਰੇਗੀ। ਜੇਕਰ ਤੁਸੀਂ UPSC related ਜਾਂ ਪੰਜਾਬ ਸਪੈਸੀਫਿਕ ਐਗਜ਼ਾਮ ਨੂੰ ਲੈ ਕੇ ਕੋਈ ਵੀ ਅਪਡੇਟਸ ਵਗੈਰਾ ਚਾਹੁੰਦੇ ਹੋ, ਤਿਆਰੀ ਨੂੰ ਲੈ ਕੇ, ਈਵਨ ਇਹ ਜਿਹੜੇ ਕਰੰਟ ਅਫੇਅਰ ਦੇ ਟੌਪਿਕਸ ਅਸੀਂ ਡਿਸਕਸ ਕਰਦੇ ਰਹਿੰਦੇ ਆ, ਇਹਦੀਆਂ PDF ਵਗੈਰਾ ਵੀ ਚਾਹੁੰਦੇ ਹੋ ਤਾਂ Delight Punjab Academy ਦਾ ਟੈਲੀਗ੍ਰਾਮ ਚੈਨਲ ਤੁਸੀਂ ਜੁਆਇਨ ਕਰ ਸਕਦੇ ਹੋ। ਉਹਦਾ ਲਿੰਕ ਜਿਹੜਾ ਹੈਗਾ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ। ਪੰਜਾਬੀ ਲਿਟਰੇਚਰ ਆਪਸ਼ਨਲ ਦੀ ਕੰਪਲੀਟ ਤਿਆਰੀ ਜਿਹੜੀ ਹੈਗੀ ਆ Delight Punjab Academy ਦੇ ਉੱਤੇ ਹੁੰਦੀ ਆ। ਉਹਦੀਆਂ ਜਿਹੜੀਆਂ ਡੈਮੋ ਵੀਡੀਓਜ਼ ਵਗੈਰਾ ਵੀ ਨੇ ਉਹ ਵੀ ਇਸ ਚੈਨਲ ਦੇ ਉੱਤੇ ਰੱਖੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਤੇ ਮੈਨੂੰ ਲੱਗਦਾ ਜੇ ਕਿਸੇ ਵੀ ਤਰੀਕੇ ਦੀ ਇਨਕੁਆਇਰੀ ਤੁਹਾਨੂੰ ਲੈਣੀ ਹੋਵੇ, ਕੋਈ ਵੀ ਤੁਹਾਨੂੰ ਇਨਪੁਟਸ ਚਾਹੀਦਾ ਹੋਵੇ ਜਾਂ ਕੋਈ ਗੱਲ ਕਰਨੀ ਹੋਵੇ, ਡਿਸਕ੍ਰਿਪਸ਼ਨ ਦੇ ਵਿੱਚ ਦਿੱਤੇ ਗਏ ਨੰਬਰ ਦੇ ਉੱਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਵੀਡੀਓਜ਼ ਨੂੰ ਲਾਈਕ ਵਗੈਰਾ, ਸ਼ੇਅਰ ਵਗੈਰਾ ਕਰਦੇ ਰਹੋ ਤਾਂ ਕਿ ਚੀਜ਼ਾਂ ਹੋਰ ਵੱਡੇ ਪੱਧਰ ਤੇ ਆਪਾਂ ਸਾਰੇ ਰਲ ਮਿਲ ਕੇ ਕਰ ਸਕੀਏ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਆਪਣਾ ਧਿਆਨ ਰੱਖੋ, ਆਪਣੀ ਪੜ੍ਹਾਈ ਨੂੰ ਬਹੁਤ ਚੰਗੇ ਤਰੀਕੇ ਨਾਲ ਕਰਦੇ ਰਹੋ। ਬਹੁਤ ਬਹੁਤ ਧੰਨਵਾਦ।